ਪਿੰਡ ਬਾਹਮਣੀ ਵਾਲਾ ਵਿੱਚ ਫੌਜੀ ਜਿਮ ਦੇ ਸੰਚਾਲਕ ਵੱਲੋਂ ਆਪਣੇ ਹੀ ਸਾਥੀ ਦਾ ਤੇਜ਼ ਧਾਰ ਨਾਲ ਕੀਤਾ ਗਿਆ ਕਤਲ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਵੱਲੋਂ ਭਾਲ ਸ਼ੁਰੂ ਕੀਤੀ ਤਾਂ ਜਿਸ ਦਾ ਕਤਲ ਹੋਇਆ ਹੈ ਵਿਅਕਤੀ ਦੀ ਲਾਸ਼ ਨਹਿਰ ਦੇ ਕੰਢੇ ਮੱਕੜਾਂ ਦੇ ਖੇਤ ਵਿੱਚੋਂ ਮਿਲੀ, ਇਹ ਕਹਿਣਾ ਹੈ ਮ੍ਰਿਤਕ ਦੇ ਭਰਾ ਦਾ। ਮੌਕੇ ਤੇ ਡੀਐਸਪੀ ਜਲਾਲਾਬਾਦ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੀ, ਕੀ ਨਾਮ ਹੈ ਤੁਹਾਡਾ ਜੀ?
ਹਰਦਿਆਲ ਸਿੰਘ ਜੀ।
ਪਿਤਾ ਦਾ ਕੀ ਨਾਮ ਤੇ ਪਿੰਡ ਕਿਹੜਾ ਜੀ?
ਜੰਗੀਰ ਸਿੰਘ ਬਾਹਮਣੀ ਵਾਲਾ।
ਜਿਹੜੀ ਇੱਕ ਡੈੱਡ ਬੋਡੀ ਮਿਲੀ ਹੈ ਨਹਿਰ ਦੀ ਪਟੜੀ ਤੋਂ, ਉਹ ਤੁਹਾਡਾ ਕੀ ਲੱਗਦਾ ਜੀ?
ਮੇਰੇ ਛੋਟੇ ਬ੍ਰਦਰ ਬ੍ਰਦਰ ਸਭ ਤੋਂ ਛੋਟਾ।
ਜੀ, ਕੀ ਲੱਗਦਾ ਹੈ ਕਿ ਕਿਸ ਕਾਰਨ ਕਰਕੇ ਮੌਤ ਹੋਈ ਹੋਈ ਹੈ ਜੀ?
ਇਹ ਜੀ ਮੌਤ ਦਾ ਤਾਂ ਆਪਾਂ ਨੂੰ ਇਸ ਨਹੀਂ ਕਹਿ ਸਕਦੇ ਕਿਸ ਕਾਰਨ ਹੋਈ ਹੈ। ਬਾਕੀ ਰਾਤ ਨੂੰ ਇਹਨਾਂ ਇਹਨਾਂ ਦੇ ਜਵਾਕਾਂ ਨੇ ਸਾਨੂੰ ਪੌਣੇ ਗਿ- ਤਕਰੀਬਨ ਪੌਣੇ ਗਿਆਰਾਂ ਫੋਨ ਕਰਿਆ ਵੀ ਸਾਡਾ ਡੈਡੀ ਘਰ ਨਹੀਂ ਹੈਗਾ।
ਜੀ।
ਤੇ ਅਸੀਂ ਉਸ ਤੋਂ ਬਾਅਦ ਆ ਕੇ ਪਤਾ ਲਿਆ, ਪੁੱਛ ਕੀਤੀ ਤਾਂ ਕਹਿੰਦਾ ਵੀ ਇਹ ਤਾਂ ਸ਼ਾਮ ਨੂੰ ਸਾਢੇ ਸੱਤ ਵਜੇ ਦਾ ਦੁਕਾਨ ਬੰਦ ਵਧਾਤੀ ਨੇ, ਬੰਦ ਕਰਤੀ।
ਜੀ।
ਤੇ ਉਸ ਤੋਂ ਬਾਅਦ ਅਸੀਂ ਰਾਤ ਨੂੰ ਪੜਤਾਲ ਕੀਤੀ ਪੁਲ ਇੱਥੇ ਨਾਲ ਪੁਲ ਪੁਲ ਤੇ ਕਰਨ ਜਵਾਕਾਂ ਨੂੰ ਭੇਜਿਆ ਮੈਂ ਪਤਾ ਲੈ ਕੇ ਆਓ।
ਜੀ।
ਤੇ ਰਾਤ ਨੂੰ ਨਹੀਂ ਸੀਗਾ ਇੱਥੇ। ਤੇ ਫਿਰ ਉਸ ਤੋਂ ਬਾਅਦ ਫਿਰ ਅਸੀਂ ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਜਿੰਮ ਵਾਲੇ ਆ, ਜਿੰਮ ਨਾਲ ਹੈਗੀ ਸਾਡੇ ਜਿੰਮ ਵਾਲੇ ਦੋ ਦੋ ਭਰਾ ਬਾਹਰ ਨਾ ਕੱਢੇ ਨਿਕਲੇ ਸੀਗੇ ਨਾ।
ਜਿਮ ਉਸ ਟਾਈਮ ਖੁੱਲੀ ਸੀ?
ਜਿੰਮ ਉਸਲੇ ਜਿੰਮ ਜਿੰਮ ਦਾ ਸ਼ਟਰ ਬੰਦ ਸੀ ਅੰਦਰ ਤੇ ਉਂਝ ਵੈਸੇ ਲੋਕ ਨਹੀਂ ਸੀਗਾ ਅੰਦਰ, ਵਾ ਦੋ ਭਰਾ ਸੀਗੇ।
ਜੀ।
ਤੇ ਇਹਨਾਂ ਕੋਲੋਂ ਪੁੱਛ ਦੱਸ ਕੀਤੀ, ਮੈਂ ਕਿਹਾ ਜਾ ਕਾਕੂ ਨੂੰ ਭੇਜਿਆ ਜਾ ਨਾ ਪੁੱਛ ਮੇਰਾ ਚਾਚਾ।
ਕੀ ਉਹਦਾ ਜਿੰਮ ਤੇ ਆਉਣਾ ਜਾਣਾ ਸੀ ਜਿਹੜੇ ਨੌ ਮ੍ਰਿਤਕ ਨੌਜਵਾਨ ਦਾ ਜੀ?
ਹਾਂਜੀ, ਆਉ- ਆਉਣਾ ਜਾਣਾ ਸੀਗਾ ਇਹਨਾਂ ਇਹਨਾਂ ਦਾ। ਬਾਕੀ ਆਂਢੀ ਗੁਆਂਢੀ ਹੈਗੇ ਆ ਤੇ ਨਾਲ ਇਹਨਾਂ ਦਾ ਪੈਸੇ ਪੁੱਛਦੇ ਵੀ ਰੋਲਾ ਸਾਨੂੰ ਤਾਂ ਪਤਾ ਅੱਜ ਹੀ ਲੱਗਿਆ ਸੀਗਾ ਤੇ ਵੀ ਇਹਨਾਂ ਪੈਸੇ ਦੇ ਟ੍ਰਾਂਸਫਰ ਅੱਗੋਂ ਪਿੱਛੋਂ ਨੇ ਆਦਾ ਅਕਾਊਂਟ ਅਕੂੰਟ ਦੱਸਿਆ ਸੀ ਉਹਨੂੰ, ਉਹ ਨਿਜਾਨ ਸੀਗਾ ਗੁਰਸਰਨ ਸਿੰਘ, ਤੇ ਉਸ ਪੈਸੇ ਬਾਰੇ ਕਿਤੇ ਇਹਨੇ ਦੋ- ਇੱਕ ਦੋ ਗੱਲਾਂ ਕੀਤੀਆਂ। ਤੇ
ਕੀ ਬੈਂਕ ਅਕਾਊਂਟ 'ਚੋਂ ਪੈਸੇ ਨਿਕਲੇ ਨੇ ਜਾਂ ਗੂਗਲ ਪੇ ਤੋਂ ਨਿਕਲੇ ਨੇ?
ਇਹ ਜੀ ਗੂਗਲ ਵਿੱਚ ਪੈਸੇ ਟ੍ਰਾਂਸਫਰ ਨਿਕਲੇ ਨਿਕਲੇ ਹੋਏ ਆ।
ਲਗਭਗ ਕਿੰਨੇ ਕੁ ਨਿਕਲੇ ਨੇ ਜੀ?
ਤਕਰੀਬਨ ਪੰਦਰਾਂ ਤੋਂ ਵੀਹ ਹਜ਼ਾਰ ਤੱਕ।
ਅੱਛਾ ਜੀ।
ਹਾਂਜੀ।
ਫਿਰ ਕੀ ਇਹ ਨੌਜਵਾਨ ਮੰਗ ਕਰਦਾ ਸੀ ਇਹਨਾਂ ਕੋਲੋਂ?
ਹਾਂਜੀ, ਇਹਨੇ ਕੱਲ ਸ਼ਾਮ ਨੂੰ ਦੱਸਦੇ ਪਏ ਨੇ, ਉਹ ਆਪ ਹੀ ਦੱਸਦਾ ਸੀ ਮੁੰਡਾ ਜਿੰਮ ਵਾਲਾ, ਕਹਿੰਦਾ ਮੇਰੇ ਘਰੇ ਗਿਆ ਹੈ।
ਹੂੰ।
ਤੇ ਮੈਂ ਰਾਤ ਸਾਨੂੰ ਦੱਸਦਾ ਰਿਹਾ, ਕਹਿੰਦਾ ਅਸੀਂ ਸ਼ਰਾਬ ਪੀਣ ਰਲ ਤੇ ਗਏ ਰਹੇ ਤੇ ਉਸ ਤੋਂ ਬਾਅਦ ਫਿਰ ਮੈਂ ਤਾਂ ਘਰੇ ਹੀ ਛੱਡਤਾ ਹੈ। ਜਦੋਂ ਰਾਤ ਅਸੀਂ ਸਾਢੇ ਗਿਆਰਾਂ ਵਜੇ ਵੇਖਿਆ ਤੇ ਇਹ ਦੋਨੇ ਭਰਾ ਨਿਕਲੇ ਆਂਦੇ ਸੀ ਤੇ ਛੋਟੇ ਸਾਡੇ ਕਾਕੇ, ਮੇਰੇ ਕਾਕਾ ਸਮਿਤ ਗਏ, ਉਹਨੇ ਦੇਖਿਆ ਇਹਦੇ ਪੈਂਟ ਤੇ ਧੱਬੇ ਲੱਗੇ ਹੋਏ ਸੀਗੇ।
ਬਲੱਡ ਦੇ?
ਹਾਂਜੀ, ਖੂਨ ਦੇ ਕੱਪੜੇ ਗਲੇ ਸੀਗੇ। ਤੇ ਇਹ ਮੈਨੂੰ ਕਾਕਾ ਕਹਿੰਦਾ ਡੈਡੀ ਇਹਦੇ ਖੂਨ ਦੇ ਕੱਪੜੇ ਗਲੇ, ਪਰ ਆਪਾਂ ਨੂੰ ਇਹ ਜੀ ਥੋੜਾ ਸੀਗਾ ਵੀ ਇਹ ਸਾਡੇ ਭਰਾ ਨੂੰ ਮਾਰ ਦੇਗਾ। ਤੇ ਅਸੀਂ ਕਿਹਾ ਵੈਸੇ ਹੋ ਸਕਦਾ ਕਾਕੇ ਨੂੰ ਭੁਲੇਖਾ ਹੋਵੇਗਾ। ਤੇ ਤੜਕੇ ਫਿਰ ਸਾਨੂੰ ਤੜਕੇ ਫਿਰ ਪਤਾ ਲਿਆ ਵੀ ਜੋ- ਗੁਰਸਰਨ ਸਿੰਘ ਘਰੇ ਨਹੀਂ ਆਇਆ ਰਾਤ ਨੂੰ। ਤੇ ਤੜਕੇ ਫਿਰ ਮੈਂ ਪੜਤਾਲ ਕਰਨ ਤੇ ਪਿੰਡ ਵਿੱਚ ਤੇ ਉਸ ਤੋਂ ਬਾਅਦ ਠੇਕੇ ਤੇ ਪਤਾ ਲਿਆ ਤੇ ਇਸ ਤੱਕ ਸ਼ਰਨ ਰਾਤ ਮੇਰਾ ਭਰਾ ਇੱਥੇ ਆਇਆ ਕਿ ਨਹੀਂ। ਉਹ ਠੇਕੇ ਵਾਲਾ ਕਹਿੰਦਾ ਉਹਦਾ ਕਾਕਾ ਆਇਆ ਸੀ ਸਾਢੇ ਚਾਰ ਵਜੇ, ਅੱਧੀ ਦਾਰੂ ਲੈ ਗਿਆ ਮੇਰੇ ਕੋਲੋਂ।
ਕਿਸ ਤਰ੍ਹਾਂ ਜਦੋਂ ਤੁਸੀਂ ਸਵੇਰੇ ਗਏ ਉਹ ਨਹਿਰ ਦੀ ਪਟੜੀ ਤੇ, ਤੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਨੇੜ ਜਦ ਉਸ ਤੋਂ ਬਾਅਦ ਅਸੀਂ ਤਾਂ ਘਰੇ ਆ ਗਏ ਤਾਂ ਸਾਨੂੰ ਉਸ ਤੋਂ ਬਾਅਦ ਅਮ, ਆਪਣਾ ਅਮ, ਫੋਨ ਆਇਆ, ਕਾਲ ਆਈ ਵੀ ਇਸ ਤਰ੍ਹਾਂ ਵੀ ਇੱਕ ਨਹਿਰ ਮੱਕੜਾਂ ਦੀ ਜ਼ਮੀਨ ਦੇ ਕੋਲ ਆਓ ਤੁਸੀਂ, ਉੱਥੇ ਆਪਣਾ ਤੁਹਾਡਾ ਭਰਾ ਡਿੱਗਿਆ ਪਿਆ। ਤੇ ਜਦੋਂ ਪਤਾ ਜਾ ਕੇ ਲਿਆ ਤਾਂ ਇਸ ਤਰ੍ਹਾਂ ਉਹਦੇ
ਕਿੰਨੀ ਕੁ ਸੱਟਾਂ ਦੇ ਨਿਸ਼ਾਨ ਸੀਗੇ?
ਸੱਟਾਂ ਦੇ ਨਿਸ਼ਾਨ ਤਾਂ ਕਾਫੀ ਹੈਗੇ ਆ, ਉਹਦੇ ਕਾਪਾ ਕਾਪੇ ਵੱਜਿਆ ਸਿਰ ਵਿੱਚ ਤੇ ਬਾਕੀ ਬਹੁਤ ਹੀ ਉਹਦੇ ਹਾਲਤ ਮਾੜਿਆ ਹੋਇਆ ਪਿਆ, ਦੇਖਣ ਤੋਂ ਪ- ਛੇਤੀ ਨਾਲ ਪਛਾਣ ਵੀ ਨਹੀਂ ਕਰੀ।
ਅੱਛਾ ਜੀ। ਹੁਣ ਪੁਲਿਸ ਮੌਕੇ ਤੇ ਆਈ ਹੈ?
ਹਾਂਜੀ, ਪੁਲਿਸ ਆਈ ਸੀ, ਤੜਕੇ ਸੱਚੋ ਆਇਆ ਸੀਗਾ।
ਜੀ।
ਤੇ ਉਹਨਾਂ ਨੂੰ ਅਸੀਂ ਜੋ ਸਾਨੂੰ ਦੱਸੀ ਕਹਾਣੀ ਬਾਣੀ ਤੇ ਅਸੀਂ ਜਿੰਮ ਵਿੱਚ ਲੈ ਗਏ ਸੀ। ਫਿਰ ਅਸੀਂ ਜਦੋਂ ਸਾਨੂੰ ਸ਼ੱਕ ਸੀਗਾ, ਰਾਤ ਨੂੰ ਸਾਨੂੰ ਸ਼ੱਕ ਪਿਆ ਸੀ ਤੇ ਐਸ ਨੂੰ ਅਸੀਂ ਕਿਹਾ ਵੀ ਇਹ ਜਿੰਮ ਵੱਲ ਤੁਸੀਂ ਪ- ਪੁੱਛ ਪੜਤਾਲ ਕਰੋ। ਰਾਤ ਦੋਨੇ ਭਰਾ ਸੀਗੇ ਸਾਢੇ ਗਿਆਰਾਂ ਵਜੇ। ਤੇ ਉਸ ਤੋਂ ਬਾਅਦ ਫਿਰ ਇਹ ਜਿੰਮ ਵਿੱਚ ਅਸੀਂ ਆਪ ਮਾੜਾ ਮਾੜਾ ਵੇਖਿਆ ਤੇ ਅੰਦਰ ਖੂਨ ਦੇ ਧੱਬੇ ਸੀਗੇ। ਸਾਨੂੰ ਉਸ ਤੋਂ ਬਾਅਦ ਇਹਨਾਂ ਪਿੱਛਾ ਮੋੜਤਾ ਪੁਲਿਸ ਵਾਲਿਆਂ ਨੇ, ਕਹਿੰਦੇ ਨੇ ਗੱਡੀਆਂ ਦੇ ਧੱਬੇ ਖੂਨ ਹੈਗਾ। ਹੁਣ ਵੇਖੋ ਜੀ ਅੱਗੇ।
ਤੁਹਾਨੂੰ ਕੀ ਹੁਣ ਪੱਕੇ ਤੌਰ ਤੇ ਮ, ਲੱਗਦਾ ਹੈ ਵੀ ਇਹ ਜਿੰਮ ਵਾਲਿਆਂ ਨੇ ਹੀ ਕਤਲ ਕੀਤਾ ਹੈ?
ਵੇਖੋ ਜੀ, ਜਿਵੇਂ ਹੁਣ ਰਾਤ ਨੂੰ ਸਾਢੇ ਗਿਆਰਾਂ ਵਜੇ ਦੋਨੇ ਭਰਾ ਸੀਗੇ ਤੇ ਉਸ ਤੋਂ ਉਸ ਤੋਂ ਲੈ ਕੇ ਤੇ ਖੂਨ ਦੇ ਧੱਬੇ ਵੇਖ ਕੇ।
ਕਿੰਨੇ ਕੁ ਨੌਜਵਾਨ ਇਸ ਜਿੰਮ ਦੇ ਵਿੱਚ ਆਉਂਦੇ ਨੇ?
ਇੱਥੇ ਵੈਸੇ ਕੋਈ ਨਹੀਂ ਜ਼ਿਆਦਾ ਆਉਂਦੇ।
ਠੀਕ ਹੈ।
ਇਸ ਇਸ ਇਹਦੇ ਵਿੱਚ ਕੋਈ ਦੋ ਚਾਰ ਵੱਧ ਤੋਂ ਵੱਧ ਆਉਂਦੇ ਆ ਬਸ। ਉਸ ਤੋਂ ਬਾਅਦ ਇਹਨੇ ਪੁਲਿਸ ਵਾਲਿਆਂ ਨੂੰ ਅਸੀਂ ਕਹਿੰਦੇ ਸਾਨੂੰ ਇਸ ਦਾ ਦਿੱਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਏ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਠੀਕ ਆ, ਬਾਕੀ ਜੋ
ਅੱਜ ਜੋ ਪੁਲਿਸ ਕਾਰਵਾਈ ਕਰ ਰਹੀ ਹੁੰਦੇ ਤੋਂ ਸੰਤੁਸ਼ਟ ਕਿੰਨੇ ਕੁ ਹੋ?
ਸਾ- ਸਾਨੂੰ ਤਾਂ ਇਹ ਕੋਈ ਸੰਤੋਸ਼ ਕੋਈ ਨਹੀਂ, ਸਾਨੂੰ ਇਹ ਪਤਾ ਹੀ ਨਹੀਂ ਲੱਗਦਾ ਪਿਆ ਕੁਛ ਕੀ ਕਰ ਰਿਹਾ, ਕੀ ਨਹੀਂ ਕੀਤਾ ਇਹਨਾਂ ਨੇ।
ਵੈਰੋਕੇ ਵੱਲੋਂ ਇਹ ਸਰ ਇੱਕ ਡੈੱਡ ਬੋਡੀ ਜਿਹੜੀ ਆ ਉਹ ਬਾਹਮਣੀ ਪਿੰਡ ਜਿਹੜੀ ਕੱਚੀ ਨਹਿਰ ਆ ਉਹਦੇ ਉੱਤੇ ਪਈ ਆ।
ਹੁਣ ਕੌਣ ਬੋਲੇ?
ਸੋ ਇੱਕ ਵਾਰ ਤਾਂ ਇਹ ਅਨਨੋਨ ਜਿਹੜਾ ਸੀਗਾ ਮਰਡਰ ਸਾਡੇ ਸਾਹਮਣੇ ਆਇਆ, ਪਰ ਜਦੋਂ ਮੌਕੇ 'ਤੇ ਜਾ ਕੇ ਅਸੀਂ ਇਨਫੋਰਮੇਸ਼ਨ ਕਲੈਕਟ ਕੀਤੀ ਤਾਂ ਇਹ ਗੁਰਸ਼ਰਨ ਸਿੰਘ ਇਲਿਸ ਬੁੱਗਾ ਸਨ of Jangir Singh ਜਿਹੜਾ ਇਹ ਪਿੰਡ ਬਾਹਮਣੀ ਵਾਲੇ ਦੇ ਰਹਿਣ ਵਾਲਾ ਸੀਗਾ, ਜਿਸ ਦਾ ਕਤਲ ਸਿਰ ਵਿੱਚ ਔਰ ਅ, ਗਰਦਨ ਤੇ ਕਾਪੇ ਦੇ ਵਾਰ ਕਰਕੇ ਕੀਤਾ ਗਿਆ ਸੀਗਾ।
ਸਰ, ਰੰਜਿਸ਼ ਵਜ੍ਹਾ ਕੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਈ ਹੈ ਜੀ?
ਆ ਪਹਿਲਾਂ ਤਾਂ ਇਹ ਇੱਕ ਵਾਰ ਜਿਹੜਾ ਅਨਨੋਨ ਮੈਟਰ ਅਸੀਂ ਦੇਖ ਰਹੇ ਸੀਗੇ, ਪਰ ਇਹਨੂੰ ਡੂੰਘਾਈ ਨਾਲ ਜਦੋਂ ਇਹਦੀ ਪੜਤਾਲ ਕੀਤੀ ਤਾਂ ਪਤਾ ਲੱਗਾ ਵੀ ਇਹਦਾ ਇੱਕ ਗਵਾਂਢੀ ਹੈ ਅਮਰਜੀਤ ਸਿੰਘ ਪੁੱਤਰ ਇੰਦਰ ਸਿੰਘ, ਜੋ ਇਹਦੇ ਪਿੰਡ ਦੇ ਰਹਿਣ ਵਾਲਾ ਔਰ ਉਹ ਜਿਮ ਟ੍ਰੇਨਰ ਦਾ ਕੰਮ ਕਰਦਾ।
ਜੀ।
ਅ, ਮ੍ਰਿਤਕ ਆ ਜਿਹੜਾ ਇਹ ਸ਼ਰਾਬ ਪੀਣ ਦਾ ਨਸ਼ਾ ਕਰਨ ਦਾ ਆਦੀ ਸੀਗਾ ਔਰ ਜਿਹੜਾ ਜਿਮ ਟ੍ਰੇਨਰ ਆ ਅਮਰਜੀਤ, ਉਹ ਵੀ ਨਸ਼ਾ ਕਰਨ ਦਾ ਆਦੀ ਸੀਗਾ। ਸੋ ਇਸ ਦੌਰਾਨ ਹੀ ਜਿਹੜਾ ਇਹਨਾਂ ਦਾ ਰਾਤ ਝਗੜਾ ਹੋਇਆ ਔਰ ਝਗੜੇ ਦੇ ਦੌਰਾਨ ਹੀ ਜਿਹੜਾ ਅ, ਜਿਹੜਾ ਮ੍ਰਿਤਕ ਆ ਗੁਰਸ਼ਰਨ ਸਿੰਘ, ਇਹਨੇ ਅਮਰਜੀਤ ਸਿੰਘ ਦੀ ਅ, ਜਿਹੜੀ ਮ, ਭੈਣ ਆ ਉਹਦੇ ਖਿਲਾਫ ਸ਼ਬਦ ਬੋਲੇ ਕੁਛ ਅਜੇ ਕਿ ਉਹਨੂੰ ਗੁੱਸਾ ਆ ਗਿਆ, ਜਿਸ ਕਾਰਨ ਉਹਨੇ ਇਹਦੇ ਸਿਰ ਦੇ ਵਿੱਚ ਕਾਪਾ ਮਾਰ ਕੇ ਔਰ ਗਰਦਨ ਤੇ ਵਾਰ ਕਰਕੇ ਇਹਦਾ ਕਤਲ ਕੀਤਾ।
ਸਰ, ਇਹ ਸ਼ਾਦੀਸ਼ੁਦਾ ਹੈ ਜੀ? ਜੀ। ਸਰ, ਇਹ ਜਿਹੜਾ ਮ੍ਰਿਤਕ ਹੈ ਜੀ ਗੁਰਸ਼ਰਨ ਸਿੰਘ, ਇਹ ਸ਼ਾਦੀਸ਼ੁਦਾ ਹੈ ਜੀ?
ਹਾਂਜੀ ਆ ਹਾਂਜੀ ਬਿਲਕੁਲ, ਇਹ ਸ਼ਾਦੀਸ਼ੁਦਾ ਹੈ। ਤਿੰਨ ਬੱਚੇ ਨੇ ਇਹਦੇ, ਅ, ਜੇ ਦੋ ਅ, ਲੜਕੀਆਂ ਔਰ ਇੱਕ ਲੜਕਾ।
ਜੀ।
ਪਰ ਜਿਹੜੀ ਇਹਦੀ ਘਰ ਵਾਲੀ ਆ, ਉਹ ਕਰੀਬ ਛੇ ਮਹੀਨੇ ਤੋਂ ਜਿਹੜੀ ਉਹ ਅ, ਇਹਦੇ ਨਾਲ ਅ, ਗਿਲਾ ਸ਼ਿਕਵਾ ਸੀਗਾ ਕੋਈ, ਉਸ ਕਰਕੇ ਜਿਹੜਾ ਆਪਦੇ ਪੇਕੇ ਪਿੰਡ ਗਈ।
ਸਰ, ਜਿਹੜਾ ਜਿਮ ਟ੍ਰੇਨਰ ਹੈ ਜੀ, ਉਹਦੇ ਨਾਲ ਕੋਈ ਹੋਰ ਵਿਅਕਤੀ ਵੀ ਸੀਗੇ, ਇੱਕ ਇਕੱਲੇ ਵੱਲੋਂ ਹੀ ਇੱਕ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ?
ਆ ਬਿਲਕੁਲ ਜੀ, ਸਾਡੀ ਪੜਤਾਲ ਚੱਲ ਰਹੀ ਹੈ। ਜਿੱਥੋਂ ਤੱਕ ਸਾਡਾ ਸ਼ੱਕ ਹੈ, ਅ, ਉਹਦੇ ਨਾਲ ਜ਼ਰੂਰ ਕੋਈ ਹੋਰ ਹੈ ਜਿਹੜਾ ਕੋਈ ਅ, ਇਹਦੇ ਨਾਲ ਜਿਹਨੇ ਇਹਦੀ ਮਦਦ ਕੀਤੀ ਹੈ, ਕਿਉਂਕਿ ਅ, ਕਤਲ ਕਰਨ ਤੋਂ ਬਾਅਦ ਜਿਹੜਾ ਡੈੱਡ ਬੋਡੀ ਉੱਥੇ ਸੁੱਟੀ ਗਈ ਹੈ। ਸੋ ਇਹਨੂੰ ਅ, ਲੈ ਕੇ ਜਾਣਾ ਡੈੱਡ ਬੋਡੀ ਨੂੰ, ਕਿਉਂਕਿ ਜਿਸ ਤਰੀਕੇ ਦਾ ਉਹਦੀ ਅ, ਸਰੀਰ ਸੀਗਾ ਮਰਨ ਵਾਲੇ ਦਾ, ਇਕੱਲੇ ਬੰਦੇ ਨੂੰ ਹੈਂਡਲ ਕਰਨਾ ਮੁਸ਼ਕਿਲ ਹੈ।
ਸਰ, ਜਿਸ ਤਰ੍ਹਾਂ ਦੇਖਣ ਚ ਆਇਆ ਵੀ ਜਿਹੜਾ ਦੋਸ਼ੀ ਸੀਗਾ ਉਹ ਬਹੁਤ ਸ਼ਾਤਰ ਸੀਗਾ, ਉਹ ਜਿਮ ਦੇ ਸੈਂਟਰ ਦੇ ਬਾਹਰ ਕੈਮਰੇ ਲੱਗੇ ਹੋਏ ਸੀ ਪਰ ਕੈਮਰੇ ਬੰਦ ਕੀਤੇ ਹੋਏ ਸੀਗੇ ਜੀ।
ਹਾਂ ਬਿਲਕੁਲ ਜੀ, ਉਹਨੇ ਅ, ਬੜੀ ਚੁਸਤੀ ਦੇ ਨਾਲ, ਬੜੀ ਚਲਾਕੀ ਦੇ ਨਾਲ ਇਹਨੂੰ ਅ, ਇੱਕ ਬਲਾਈਂਡ ਮਰਡਰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਅ, ਮਾਨਯੋਗ ਐਸਐਸਪੀ ਸਾਹਿਬ ਦੇ ਅ, ਦਿਸ਼ਾ ਨਿਰਦੇਸ਼ਾਂ ਤਹਿਤ ਜੋ ਅਸੀਂ ਇਹਨੂੰ ਡੂੰਘਾਈ ਨਾਲ ਪੜਤਾਲ ਕੀਤੀ ਔਰ ਅ, ਇਸੇ ਤ- ਤਹਿਤ ਜੋ ਸਾਨੂੰ ਉੱਥੋਂ ਬਲੱਡ ਸਟੇਨਸ ਔਰ ਹੋਰ ਵੀ ਜਿਹੜੇ ਕੋਈ ਸ਼ੱਕੀ ਜਿਹੜੀਆਂ ਚੀਜ਼ਾਂ ਸਾਨੂੰ ਮਿਲੀਆਂ, ਜਿਹਦੇ ਆਧਾਰ ਤੇ ਅਸੀਂ ਇਹਨੂੰ ਜਿਹੜਾ ਅਮਰਜੀਤ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਵੀ ਇਹਨੇ ਇਸ ਵਜ੍ਹਾ ਕਰਕੇ ਇਹਦਾ ਜਿਹੜਾ ਕਤਲ ਕੀਤਾ।
ਸਰ, ਪਰਿਵਾਰ ਇੱਕ ਮਾਮਲਾ ਜੋੜ ਰਿਹਾ ਜੀ ਗੂਗਲ ਪੇ ਤੋਂ ਵੀ ਜਿਹੜਾ ਇਹ ਜਿਮ ਟ੍ਰੇਨਰ ਹੈ ਇਹਦੇ ਵੱਲੋਂ ਅਕਾਊਂਟ ਖੋਲ੍ਹਿਆ ਗਿਆ ਸੀ, ਗੂਗਲ ਪੇ ਤੋਂ ਪੈਸੇ ਟ੍ਰਾਂਸਫਰ ਕੀਤੇ ਗਏ ਸੀ, ਉਹ ਕਿੰਨੀ ਕੁ ਸੱਚਾਈ ਹੈ ਜੀ ਇਹਦੇ 'ਚ?
ਨਹੀਂ, ਉਹ ਵੀ ਦੇਖੋ ਸਾਡਾ ਪੜਤਾਲ ਦਾ ਵਿਸ਼ਾ, ਪਰ ਫਿਲਹਾਲ ਘੜੀ ਜਿਹੜਾ ਅ, ਜਿਹੜਾ ਦੋਸ਼ੀ ਹੈ ਅਮਰਜੀਤ ਸਿੰਘ, ਉਹਦੇ ਤੋਂ ਅਸੀਂ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਆ, ਉਹ ਇਹੀ ਵਜ੍ਹਾ ਰੰਜਿਸ਼ ਇਹ ਹੈ ਵੀ ਇਹਦੀ ਜਿਹੜੀ ਸਿਸਟਰ ਆ ਉਹਨੂੰ ਲੈ ਕੇ ਇਹਨਾਂ ਦਾ ਕੋਈ ਅ, ਝਗੜਾ ਹੋਇਆ ਸੀ, ਉਹਦੀ ਅ, ਜਿਹੜਾ ਕੋਈ ਇੱਜ਼ਤ ਆਬਰੂ ਬਾਰੇ ਕੋਈ ਗਲਤ ਸ਼ਬਦ ਬੋਲੇ ਗਏ ਸੀ।
ਸਰ, ਜਿਹੜਾ ਮੌਕੇ ਤੇ ਜਿਹੜਾ ਜਦੋਂ ਡੈੱਡ ਬੋਡੀ ਨੂੰ ਲਿਜਾਇਆ ਗਿਆ, ਕੋਈ ਵਾਹਨ ਵਰਤਿਆ ਗਿਆ, ਉਹ ਵੀ ਪੁਲਿਸ ਵੱਲੋਂ ਕਬਜ਼ੇ 'ਚ ਲਿਆ ਗਿਆ ਜੀ?
ਅ, ਨਹੀਂ, ਹਾਲ ਦੀ ਘੜੀ ਜਿਹੜਾ ਐਸਐਚਓ ਸਾਹਿਬ ਨੂੰ ਅ, ਭੇਜਿਆ ਗਿਆ, ਉਹ ਅ, ਜੋ ਗੱਲ ਸਾਹਮਣੇ ਆਈ ਆ, ਅ, ਸਕੂਟਰੀ ਦੇ ਉੱਤੇ ਜਿਹੜੀ ਐਕਟਿਵਾ ਸੀਗੀ ਉਹਦੇ ਉੱਤੇ ਇਹ ਜਿਹੜਾ ਡੈੱਡ ਬੋਡੀ ਲੈ ਕੇ ਗਏ।
ਦੋਸ਼ੀ ਨੇ ਮੰਨਿਆ ਜੀ ਇਹ ਤੇਜ਼ ਧਾਰ ਹਥਿਆਰ ਨਾਲ ਕਤਲ ਕੀਤਾ ਗਿਆ ਜਾਂ ਕਿਸੇ ਹੋਰ ਜੰਤਰ ਦੇ ਨਾਲ?
ਜੀ ਬਿ- ਨਹੀਂ ਨਹੀਂ ਬਿਲਕੁਲ, ਇਹ ਰਾਤ ਜਿਹੜਾ ਅਸੀਂ ਪਿੰਡ ਚੋਂ ਪੜਤਾਲ ਕੀਤੀ ਹੈ, ਜਿਹੜਾ ਦੋਸ਼ੀ ਆ ਰਾਤ ਇਹਨੇ ਇੱਕ ਕਾਪਾ ਅ, ਜਿਹੜਾ ਸੀਗਾ ਇਹਦੇ ਕੋਲੇ, ਅ, ਉਹ ਇਹ ਪਹਿਲਾਂ ਤਿੱਖਾ ਕਰਾਉਣ ਗਿਆ ਪਿੰਡ ਦੇ ਵਿੱਚੋਂ ਹੀ।
ਜੀ।
ਪਿੰਡ ਦੇ ਵਿੱਚ ਇੱਕ ਉਹ, ਅ, ਦੁਕਾਨ ਬਣੀ ਹੈ ਜਿੱਥੇ ਇਹ ਵੈਪਨ ਵਗੈਰਾ ਜਾਂ ਕਹੀਆਂ ਵਗੈਰਾ ਉਹਨੂੰ ਅ, ਤਿੱਖਾ ਕਰਦੇ ਨੇ, ਪਰ ਉੱਥੇ ਲਾਈਟ ਨਾ ਹੋਣ ਕਾਰਨ ਜਿਹੜਾ ਉਹਨੂੰ ਜਵਾਬ ਦਿੱਤਾ। ਫਿਰ ਉਹਨੇ ਘਰੇ ਜਿਹੜੀ ਅ, ਜਿਹੜੇ ਅ, ਰੰਦਾ ਹੁੰਦਾ, ਜਿਹਨੂੰ ਆਪਾਂ ਅਸੀਂ ਆਰੀ ਕਹਿ ਲੈਂਦੇ ਹਾਂ, ਉਹਦੇ ਨਾਲ ਇਹਨੂੰ ਕਾਫੀ ਧਾਰ ਦਿੱਤੀ, ਵਧੀਆ ਉਹਨੂੰ ਤਿੱਖਾ ਕੀਤਾ, ਉਹਦੇ ਨਾਲ ਫਿਰ ਇਹਨੇ ਕਤਲ ਕੀਤਾ।
ਜੀ,
ਉਹ ਵੀ ਉਹ ਸਾਨੂੰ ਮੰਨ ਗਿਆ ਔਰ ਉਹ ਵੀ ਬਰਾਮਦ ਕਰਵਾ ਰਿਹਾ।
ਸਰ ਸਰ, ਹੁਣ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਕਿਹਦੇ ਬਿਆਨਾਂ ਤੇ ਹੋਇਆ ਜੀ?
ਅ, ਦੇਖੋ, ਅ, ਜਿਹੜਾ ਅਸੀਂ ਡੈੱਡ ਬੋਡੀ ਆ ਭੇਜੀ ਵੀ ਆ ਪੋਸਟਮਾਰਟਮ ਲਈ ਉੱਥੇ ਸਿਵਲ ਹਸਪੀਟਲ ਦੇ ਵਿੱਚ, ਅ, ਦੇਖਦੇ ਹਾਂ ਹੁਣ ਇਹ ਜਿਹੜਾ ਬਿਆਨ ਲਿਖਾਉਣਾ ਹੈ, ਕਿਉਂਕਿ ਵਾਈਫ ਉਹਦੀ ਅ, ਹੈ ਨਹੀਂ ਗੀ ਘਰੇ ਤੇ ਨਾ ਹੀ ਹੋਰ ਕੋਈ ਮੈਚੁਰ ਜਿਹੜਾ ਪਰਸਨ ਸੀਗਾ। ਸੋ ਸਰਪੰਚ ਸਾਹਿਬ ਨੂੰ ਅਸੀਂ ਬੁਲਾਇਆ, ਅ, ਬਿਆਨ ਦੇਖਣ ਤੋਂ ਬਾਅਦ ਦੇਖਦੇ ਹਾਂ ਕਿ ਇਹਦੇ ਤੇ ਉਹ ਸ਼ੱਕ ਸ਼ੁਬਾ ਕਰਦੇ ਆ। ਉਸ ਤੋਂ ਇਲਾਵਾ ਵੀ ਜੇ ਅਸੀਂ ਆਪਦੀ ਪੜਤਾਲ ਦੇ ਵਿੱਚ ਜੇ ਕੋਈ ਸ਼ੱਕੀ ਬੰਦਾ ਹੋਰ ਕੋਈ ਸਾਨੂੰ ਲੱਗਾ ਵੀ ਇਹ ਵੀ ਨਾਲ ਸੀਗਾ, ਉਹਨੂੰ ਵੀ ਨਹੀਂ ਬਖਸ਼ਿਆ ਜਾਊ।
ਮਰਡਰ ਦਾ ਟਾਈਮ ਕੋਈ ਦੱਸਿਆ ਦੋਸ਼ੀ ਨੇ ਕਿੰਨੇ ਵਜੇ ਮਰਡਰ ਕੀਤਾ ਗਿਆ ਜੀ?
ਆ ਰਾਤ ਕਰੀਬ ਇਹ ਸਾਢੇ ਕੁ ਅੱਠ ਵਜੇ ਝਗੜਾ ਹੋਇਆ ਇਹਨਾਂ ਦਾ ਤੇ ਸਾਢੇ ਅੱਠ ਤੋਂ ਨੌਂ ਦੇ ਵਿੱਚ ਵਿੱਚ ਜਿਹੜਾ ਇਹ ਮਰਡਰ ਹੋਇਆ।
ਜੀ।
ਡੈੱਡ ਬੋਡੀ ਨੂੰ ਦੇਖਣ ਤੋਂ ਵੀ ਇਹੀ ਚੀਜ਼ ਜਾਪਦੀ ਆ, ਲੱਗਦਾ ਹੈ ਵੀ ਜਿਵੇਂ ਬਲੱਡ ਉਹਦਾ ਜੰਮਿਆ ਹੋਇਆ, ਸਿਰ ਦਾ ਬਲੱਡ ਜੰਮਿਆ ਹੋਇਆ, ਗਰਦਨ ਦਾ ਬਲੱਡ ਜੰਮਿਆ ਹੋਇਆ, ਮੌਕੇ ਤੇ ਹੈ ਨਹੀਂਗਾ। ਸੋ ਇਸ ਤੋਂ ਅ, ਜ਼ਾਹਰ ਹੈ ਕਿ ਜਿਹੜਾ ਕਰੀਬ ਦਸ ਬਾਰਾਂ ਘੰਟੇ ਉਹਨੂੰ ਹੋ ਗਏ।
ਕਤਲ ਨੂੰ ਛੁਪਾਉਣ ਲਈ ਕੋਈ ਇਹ ਸਾਜ਼ਿਸ਼ ਵੀ ਰਚੀ ਗਈ ਸੀ?
ਆ ਦੇਖੋ, ਉਹ ਚੀਜ਼ ਅਸੀਂ ਪੜਤਾਲ ਕਰ ਰਹੇ ਹਾਂ। ਸਾਜ਼ਿਸ਼ ਤਾਂ ਉਹਨੇ ਬਹੁਤ ਵੱਡੀ ਰਚੀ ਸੀ ਵੀ ਜਿਹੜਾ ਇਹ ਇੱਕ ਅਨਨੋਨ ਇਹਨੂੰ ਕਤਲ ਜਿਹੜਾ ਸਾਬਤ ਕੀਤਾ ਜਾਵੇ। ਉਹਨੇ ਜਿਹੜਾ ਜਿਮ ਟ੍ਰੇਨਰ ਆ, ਉਹਦੇ ਜਿਮ ਦੇ ਵਿੱਚ ਜਿਹੜੇ ਕੈਮਰੇ ਲੱਗੇ ਆ, ਉਹ ਉਹਨੇ ਜਿਹੜੇ ਆਫ ਕਰਤੇ ਕਿਉਂਕਿ ਉਹਦੇ ਵਿੱਚ ਰਿਕਾਰਡ ਨਾ ਰਵੇ। ਮੌਕੇ ਤੇ ਜਿਹੜਾ ਬਲੱਡ ਡੁੱਲਿਆ ਸੀਗਾ, ਉਹਨੂੰ ਆਪਣੀ ਸਵੈਟਰ ਦੇ ਨਾਲ ਜਿਹੜਾ ਉਹਨੇ ਸਾਫ਼ ਕਰਕੇ ਔਰ ਬਾਲਟੀ ਦੇ ਵਿੱਚ ਪਾ ਕੇ ਉਹਨੂੰ ਜਿਹੜਾ ਖੁਰਦ-ਬੁਰਦ ਕਰਤਾ। ਸਵੈਟਰ ਅਸੀਂ ਬਰਾਮਦ ਕਰ ਲਈ ਹੈ, ਉਹਨੂੰ ਖੂਨ ਲੱਗਿਆ ਹੋਇਆ, ਔਰ ਜਿਹੜੇ ਹੋਰ ਜਿਹੜਾ ਹਥਿਆਰ ਵਰਤਿਆ ਗਿਆ, ਉਹ ਵੀ ਅਸੀਂ ਜਲਦੀ ਬਰਾਮਦ ਕਰਾਵਾਂਗੇ।
ਸਰ, ਇਹ ਕਤਲ ਦੀ ਗੁੱਥੀ ਕਿੰਨੇ ਸਮੇਂ 'ਚ ਪੁਲਿਸ ਵੱਲੋਂ ਸੁਲਝਾ ਲਈ ਗਈ ਹੈ ਜੀ?
ਅ, ਦੇਖੋ ਜੀ, ਅ, ਮਾਨਯੋਗ ਐਸਐਸਪੀ ਸਾਹਿਬ ਦੇ ਜੋ ਸਾਨੂੰ ਨਿਰਦੇਸ਼ ਨੇ, ਉਹਨਾਂ ਤਹਿਤ ਅਸੀਂ ਮਿਹਨਤ ਕੀਤੀ ਔਰ ਕਰੀਬ ਸੱਤ ਅੱਠ ਘੰਟੇ ਦੇ ਵਿੱਚ ਅਸੀਂ ਜਿਹੜੀ ਇਹ ਗੁੱਥੀ ਸੁਲਝਾ ਲਈ ਜੀ। ਧੰਨਵਾਦ ਜੀ।
ਬਹੁਤ ਸੋਹਣੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।